ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Everyday With Shamsher channel ਤੇ। ਮੈਂ ਤੁਹਾਡਾ ਆਪਣਾ ਸ਼ਮਸ਼ੇਰ। ਅੱਜ ਆਪਾਂ ਕਰਤੀ ਆਪਣਾ ਜਿਹੜੇ ਨਿੱਪਲ ਫਿਟਿੰਗ ਦੀ ਤੁਹਾਨੂੰ ਕਿਹਾ ਸੀ ਵੀ ਉਹਦੀ ਆਪਾਂ ਡਿਟੇਲ 'ਚ ਵੀਡੀਓ ਬਣਾਵਾਂਗੇ, ਉਹਦਾ ਆਪਾਂ ਸ਼ੁਰੂ ਕਰਤਾ ਕੰਮ। ਆਹ ਦੇਖੋ, ਇੱਕ ਲਾਈਨ ਆਪਾਂ ਬਣਾਤੀ ਕੰਪਲੀਟ। ਇਹਨਾਂ ਨੂੰ ਪਹਿਲਾਂ ਅਸੀਂ ਵਾਸ਼ਿੰਗ ਤੋਂ ਬਾਅਦ ਚੰਗੀ ਤਰ੍ਹਾਂ ਜਿਹੜੇ ਨਿੱਪਲ ਸੀ ਇਹ ਸਾਰੇ ਖੋਲ੍ਹ ਲਏ ਸੀ, ਤਾਂ ਇਹਨਾਂ ਨੂੰ ਖੋਲ੍ਹ ਕੇ ਇਹਨਾਂ ਦੇ ਵਿੱਚ ਦੁਬਾਰੇ ਆਪਾਂ ਨੇ ਉਹ ਲਾ ਕੇ ਸੋਲੂਸ਼ਨ ਇਹ ਦੁਬਾਰਾ ਟਾਈਟ ਕਰੇ ਨੇ। ਜਿੱਥੇ ਕਿਤੇ ਕੋਈ ਪਾਈਪ ਮਾੜੀ ਸੀ ਜਾਂ ਚਿੱਪ ਟੁੱਟੀ ਹੋਈ ਸੀ ਜਾਂ ਨਿੱਪਲ ਟੁੱਟਿਆ ਹੋਇਆ ਸੀ, ਉਹਨੂੰ ਵੱਢ ਕੇ ਆਪਾਂ ਇਹ ਨਵਾਂ, ਜਿਵੇਂ ਆਹ ਦੇਖੋ ਆਹ ਜੋੜ ਨੇੜੇ ਨੇੜੇ ਹਨਾ ਲਾਉਣੇ ਪੈ ਗਏ, ਜਿੱਥੇ ਵੀ ਕੋਈ ਦਿੱਕਤ ਸੀ ਉਹ ਆਪਾਂ ਕਰੀ ਆ। ਆਹ ਨਿੱਪਲ ਤੋਂ ਨਿੱਪਲ ਦੀ ਦੂਰੀ ਆ ਜਿਹੜੀ, ਇਹ ਆਪਾਂ ਨੌ ਇੰਚ ਰੱਖੀ ਆ, ਜਿਹੜਾ ਕਿ ਕੰਪਨੀਆਂ ਵੀ ਕਹਿੰਦੀਆਂ ਨੇ ਵੀ ਇਹ ਨਿੱਪਲ ਦੀ ਦੂਰੀ ਨੌ ਇੰਚ ਤੇ ਚਾਹੀਦੀ ਹੈ। ਪਹਿਲਾਂ ਵੀ ਇਦਾਂ ਹੀ ਸੀ ਤੇ ਆਪਾਂ ਵੀ ਉਨੀ ਰੱਖਤੀ। ਤੇ ਹੁਣ ਜਿਹੜਾ ਮੈਂ ਤੁਹਾਨੂੰ ਦੱਸਦਾ, ਆਹ ਸੋਲੂਸ਼ਨ ਅਸੀਂ ਆਹ ਇੱਕ ਮਸ਼ੀਨ ਦਾ ਆਹ ਜੁਗਾੜ ਬਣਾ ਲਿਆ, ਆਹ ਜੁਗਾੜ ਬਣਾ ਕੇ ਇਹ 'ਚ ਪੈਂਦਾ ਕਰ ਲਿਆ। ਤੇ ਇਹਦੀ ਉੱਦਾਂ ਕੋਈ ਮਿਲਦੀ ਨਹੀਂ ਸੀ, ਆਹ ਆਪਣੇ ਤੇਰਾਂ ਨੰਬਰ ਦੀ ਹਨਾ, ਇਹ ਨਿੱਪਲ ਨੂੰ ਲੱਗਦੀ ਆ। ਆਹ ਦੇਖੋ, ਇਹਦੇ ਨਾਲ ਕਸਣਾ ਤੇ ਖੋਲ੍ਹਣਾ ਕਾਫੀ ਆਸਾਨ ਆ। ਇਹ ਆਹ ਮਸ਼ੀਨ ਲਿਆਂਦੀ ਆਪਾਂ, ਇਹਦੇ ਚੱਕਰ ਚੇਂਜ ਹੋ ਜਾਂਦੇ ਆ। ਦੇਖੋ ਹੁਣ ਇਹ ਇੱਧਰ ਨੂੰ ਘੁੰਮਦੀ ਆ ਖੋਲ੍ਹਣ ਵੱਲ, ਤੇ ਜੇ ਆਪਾਂ ਚੱਕਰ ਐਂ ਕਰਦੇ ਆ ਇਹ ਕਸਣ ਵੱਲ ਘੁੰਮਦੀ ਆ। ਇੱਕ ਇਹੀ ਜਿਹੀ ਡਰਿੱਲ ਬਹੁਤ ਜ਼ਰੂਰੀ ਆ, ਇਹਦੇ ਨਾਲ ਫਿਰ ਮਿਹਨਤ ਤੁਹਾਡੀ ਘੱਟ ਆਉਂਦੀ ਆ। ਦੇਖੋ ਜਿਵੇਂ ਆਹ ਨਿੱਪਲ ਆਪਾਂ ਖੋਲ੍ਹਣਾ, ਇਹ ਇਸ ਤਰ੍ਹਾਂ ਖੁੱਲ੍ਹ ਗਿਆ, ਇਹਦੇ ਚੱਕਰ ਬਦਲ ਲਓ ਜਦੋਂ ਇਹ ਕਸਣਾ ਇਸ ਤਰ੍ਹਾਂ ਹੀ ਕੱਸ ਦੂ ਇਹ। ਨਹੀਂ ਤਾਂ ਆਪਾਂ ਇਹਨੂੰ ਹੱਥ ਨਾਲ ਘੁਮਾ ਕੇ ਜਾਂ ਚਾਬੀ ਨਾਲ ਹਨਾ, ਤਾਂ ਬੰਦਾ ਥੱਕ ਜਾਂਦਾ। ਤੇ ਸੁਖਵਿੰਦਰ ਵੀਰਾ ਸਾਡਾ ਆਇਆ ਹੋਇਆ ਇੱਧਰ, ਤੇ ਇਹ ਸਾਡੀ ਪੂਰੀ ਹੈਲਪ ਵੀ ਕਰ ਰਹੇ ਨੇ ਤੇ ਸਾਨੂੰ ਸੁਜੈਸ਼ਨ ਵੀ ਦੇ ਰਹੇ ਨੇ, ਤੇ ਵਧੀਆ ਕੰਮ ਚੱਲ ਰਿਹਾ। ਉਧਰ ਇਹਨਾਂ ਨੇ ਕੱਲ੍ਹ ਆਹ ਚਿੱਪਾਂ ਲਾ ਕੇ ਸਾਰੀਆਂ ਨਵੀਆਂ ਪਾਈਪਾਂ ਜੋ ਆਈਆਂ ਸੀ ਉਹਨਾਂ ਦੇ ਇਹਨਾਂ ਨੇ ਰੱਖਤੀਆਂ, ਤੇ ਇੱਕ ਦਿਨ ਪਹਿਲਾਂ ਇਹ ਚਿੱਪ ਲਾ ਕੇ ਰੱਖਣੀ ਪੈਂਦੀ ਆ ਤਾਂ ਜੋ ਇਹ ਫਿਰ ਸੁੱਕ ਜੇ, ਤੇ ਸੁੱਕਣ ਤੋਂ ਬਾਅਦ ਦੇ ਵਿੱਚ ਫਿਰ ਆਪਾਂ ਉਹ ਕਰਾਂਗੇ। ਆਹ ਦੇਖੋ ਜਿਵੇਂ ਨਾ ਇਹਦੀ ਰਿਪੇਅਰ ਦੇ ਵਿੱਚ ਆਪਾਂ ਆਹ ਚਿੱਪ ਵੀ ਅੱਜ ਲਾਈ ਆ, ਇਹ ਇੱਥੇ ਨਿੱਪਲ ਵਿੱਚ ਟੁੱਟ ਗਿਆ ਸੀ, ਚਿੱਪ ਨੂੰ ਤੋੜਤਾ ਪੁਰਾਣੀ ਨੂੰ, ਇੱਥੇ ਨਵੀਂ ਚਿੱਪ ਲਾਤੀ। ਤੇ ਇਸ ਤਰ੍ਹਾਂ ਹੀ ਇਹਦੀ ਹੁਣ ਰਿਪੇਅਰ ਕਰਕੇ ਇੱਕ ਲਾਈਨ ਤੁਹਾਨੂੰ ਫਿੱਟ ਕਰਕੇ ਦਿਖਾਉਣਾ, ਤੁਸੀਂ ਵੀਡੀਓ 'ਚ ਬਣੇ ਰਹੋ। ਕੁੱਪੀ ਦੇ ਵਿੱਚ ਕੈਮੀਕਲ ਆਹ ਪਾ ਲੈਣਾ, ਤੇ ਇਹ ਆ ਬੂੰਦ ਵੀਰੇ ਨੇ ਪਾਤੀ, ਤੇ ਮੈਂ ਇਹਨੂੰ ਇਸ ਤਰ੍ਹਾਂ ਟਾਈਟ ਕਰ ਦੇਣਾ, ਇਹਨੇ ਆਪਣੀ ਟਾਰਕ ਤੇ ਆਪੇ ਰੁਕ ਜਾਣਾ। ਆਹ ਦੇਖੋ ਇਹ ਟਕ ਟਕ ਕਰ ਗਈ। ਇਹਦੀ ਟਾਰਕ ਵੀ ਆਪਾਂ ਇੱਥੋਂ ਸੈੱਟ ਕਰ ਸਕਦੇ ਹਾਂ, ਜਿਵੇਂ ਅਸੀਂ ਇਹਦੀ ਅੱਠ ਟਾਰਕ ਰੱਖ ਕੇ ਕੱਸਦੇ ਹਾਂ ਤਾਂ ਜਦੋਂ ਨਿੱਪਲ ਪ੍ਰੋਪਰ ਕੱਸਿਆ ਜਾਂਦਾ ਇਹਨੇ ਆਪਦਾ ਉਵੇਂ ਠਕ ਠਕ ਕਰ ਜਾਣਾ। ਆਹ ਦੇਖੋ ਇਹ ਤੋਂ ਵੱਧ ਇਹ ਕੱਸਿਆ ਹੀ ਨਹੀਂ ਜਾਂਦਾ। ਤਾਂ ਇਹਦੇ ਨਾਲ ਵੀ ਥੋੜ੍ਹਾ ਜਿਹਾ ਜਿਹੜਾ ਸਿਸਟਮ ਆ ਉਹ ਆਪਣਾ ਵਧੀਆ ਬਣ ਜਾਂਦਾ, ਨੁਕਸਾਨ ਨਹੀਂ ਹੁੰਦਾ।
ਲਓ ਜੀ, ਆਪਾਂ ਨਾ ਹੁਣ ਇਹਦੀ ਜਿਹੜੀ ਆਪਾਂ ਇੱਕ ਲਾਈਨ ਆਹ ਤਿਆਰ ਕਰੀ ਆ, ਇਹਨੂੰ ਆਪਾਂ ਉੱਪਰ ਟੰਗ ਕੇ ਦੇਖ ਰਹੇ ਹਾਂ। ਫਿਰ ਇਹਦੇ ਵਿੱਚ ਜੇ ਕੁਝ ਕਮੀਆਂ ਹੋਈਆਂ ਜਾਂ ਕੋਈ ਵੀ ਸੈਟਿੰਗ ਕਰਨ ਵਾਲੀ ਹੋਈ ਤਾਂ ਆਪਾਂ ਕਰਾਂਗੇ। ਇੱਕ ਜਿਹੜੀ ਲਾਈਨ ਆਪਾਂ ਫਿੱਟ ਕਰ ਲਈ, ਇਹਨੂੰ ਟੰਗਣ ਵਾਸਤੇ ਸਭ ਤੋਂ ਪਹਿਲਾਂ ਤਾਂ ਆਪਾਂ ਮਿਣਨਾ। ਉਹ ਕੌਲੇ ਤੋਂ ਆਹ ਕੌਲਾ ਹੈਗਾ ਲਗਭਗ ਬਾਰਾਂ ਫੁੱਟ। ਬਾਰਾਂ ਫੁੱਟ ਦੇ ਵਿੱਚ ਇਹ 'ਚ ਤਿੰਨ ਲਾਈਨਾਂ ਜਾਣੀਆਂ ਨੇ, ਇਧਰਲੇ ਸਾਈਡ ਪਾਣੀ ਦੀ, ਵਿਚਾਲੇ ਫੀਡ ਦੀ ਤੇ ਇੱਧਰ ਫੇਰ ਪਾਣੀ ਦੀ। ਤੇ ਜਿਹੜਾ ਇਹਦਾ ਆਪਾਂ ਗੈਪ ਰੱਖਿਆ, ਇਹ ਸੈਂਤੀ ਇੰਚ ਰੱਖਿਆ। ਆਹ ਸੈਂਤੀ ਇੰਚ ਤੇ ਨਿਸ਼ਾਨੀ ਲਾਉਣ ਲੱਗਿਆ ਇੱਧਰ। ਤੇ ਇਹਦਾ ਸੈਂਟਰ ਕੱਢ ਲਿਆ ਸੀ ਆਪਾਂ ਪਹਿਲਾਂ, ਸੈਂਟਰ ਕੱਢ ਲਿਆ ਕਰੋ ਤੇ ਉਸ ਤੋਂ ਬਾਅਦ ਫਿਰ ਆਸਾਨ ਹੋ ਜਾਂਦਾ ਸਾਰਾ, ਜਿਹੜੀ ਇੱਕੋ ਜੀ ਉਹ ਬਣ ਜਾਂਦੀ ਆ। ਆ ਦੇਖੋ, ਇਹ ਆਪਾਂ ਆਹ ਸੈਂਤੀ ਇੰਚ ਤੇ ਪੂਰੀ ਨਿਸ਼ਾਨੀ ਲਾ ਕੇ ਜਮਾਂ ਸਹੀ ਇੱਥੇ ਆਪਾਂ ਹੁੱਕ ਵੈਲਡਿੰਗ ਕਰਦੇ ਹਾਂ। ਤੁਹਾਨੂੰ ਦਿਖਾਉਣਾ ਅੱਗੇ ਵੀ ਆਪਾਂ ਹੁੱਕਾਂ ਵੈਲਡਿੰਗ ਕਰ ਰਿਹਾ ਵੀਰਾ ਸੁਖਵਿੰਦਰ। ਤੇ ਉਧਰ ਦੇਖੋ, ਆ ਦੇਖੋ, ਇਹ ਹੁੱਕਾਂ ਦੀ ਵੈਲਡਿੰਗ ਹੋ ਰਹੀ ਹੈ। ਇਹਦੀ ਅਸੀਂ ਟੈਸਟਿੰਗ ਵੀ ਕਰ ਲਈ ਤੇ ਰੱਸੀ ਪਾ ਕੇ ਤੇ ਅਸੀਂ ਲਮਕ ਕੇ ਦੇਖ ਲਿਆ, ਚੈੱਕ ਕਰ ਲਈ। ਆਹ ਹੁੱਕਾਂ ਆਪਾਂ ਮੰਗਾਈਆਂ ਨੇ ਆਹ ਵਾਲੀਆਂ, ਤੇ ਇਹਨਾਂ ਨੂੰ ਤੁਸੀਂ ਸਿੱਧਾ ਹੀ ਗਾਡਰ ਨਾਲ ਵੈਲਡ ਕਰ ਸਕਦੇ ਹੋ। ਤੇ ਜਿਹੜੀ ਆਹ ਹੁੱਕਾਂ ਦੇਖੋ, ਆਹ ਇਸ ਤਰ੍ਹਾਂ ਵੈਲਡ ਕਰਤੀਆਂ, ਇਹ ਸਾਰੀਆਂ ਸੈਂਤੀ ਸੈਂਤੀ ਇੰਚ ਤੇ ਲਾਈਨ ਜਾਊਗੀ। ਇੱਧਰ ਵੀ ਸਪੇਸ ਵਧੀਆ ਬਾਜੂ, ਇੱਧਰ ਵੀ ਵਧੀਆ ਬਾਜੂ। ਤੇ ਆਹ ਦੇਖੋ, ਇੱਕ ਇੱਕ ਗਾਡਰ ਛੱਡ ਕੇ ਇਹ ਦਸ ਦਸ ਇੰਚ ਤੇ ਆਪਾਂ ਲਾਉਣੀ ਹੁੰਦੀ ਹੈ ਇਹ 'ਚ ਪੁਲੀ ਹੁੱਕ 'ਚ। ਤੇ ਆ ਜਾਓ, ਤੁਹਾਨੂੰ ਅੱਗੇ ਦਿਖਾਉਣਾ। ਆਹ ਦੇਖੋ, ਇੱਕ ਹੁੱਕ ਆਹ ਲਾਤੀ, ਇਹਦੇ ਵਿੱਚ ਆਪਾਂ ਪੁਲੀ ਵੀ ਪਾਤੀ। ਆਹ ਦੇਖੋ, ਜਿਹੜੀ ਤਾਰ ਆ ਆਹ ਵਾਲੀ ਪੁਲੀ ਤੇ ਚੱਲਣੀ ਆ ਇਸ ਤਰ੍ਹਾਂ ਹੀ ਅੰਦਰ। ਆਹ ਦੇਖੋ, ਇਹ ਪੁਲੀ ਤੇ ਆਹ ਤਾਰ ਚੱਲਣੀ ਆ ਤੇ ਇਹਦੇ ਨਾਲ ਅਪ ਡਾਊਨ ਹੋਣਾ। ਇਹਦੀ ਟੈਸਟਿੰਗ ਕਰ ਲਈ ਅਸੀਂ, ਵਿੱਚ ਦੀ ਰੱਸੀ ਪਾ ਕੇ ਐਨ ਲਮਕ ਲਮਕ ਇਹਦੇ ਵੇਟ ਪਾ ਕੇ ਦੇਖ ਲਿਆ। ਤੇ ਆਹ ਬੈਂਚ ਫਿੱਟ ਕਰੀ ਆ, ਤੇ ਡਬਲ ਉਸ ਵਾਲੀ ਆ, ਡਬਲ ਪੁਲੀ ਵਾਲੀ ਆ। ਇੱਕ ਲਾਈਨ ਤਾਂ ਅਸੀਂ ਸੈਂਤੀ ਇੰਚ ਤੇ ਕਰ ਲਈ, ਆਹ ਵਾਲੀ ਆ ਜਿਹੜੀ ਪੁਲੀ, ਇਹਨੂੰ ਛੱਤੀ ਇੰਚ ਤੇ ਕਰਾਂਗੇ। ਜਿਹੜੀ ਇੱਧਰਲੀ ਲਾਈਨ ਫਿੱਟ ਕਰਾਂਗੇ ਉਹ ਛੱਤੀ ਇੰਚ ਤੇ ਕਰਾਂਗੇ, ਕਿਉਂਕਿ ਫਿਰ ਤਾਰ ਬਿਲਕੁਲ ਸਿੱਧੀ ਸਟਰੇਟ ਇਕੱਠੀ ਹੋਇਆ ਕਰੂਗੀ। ਤੇ ਆ ਜਾਓ, ਹੁਣ ਆਪਾਂ ਇਹਨੂੰ ਟੰਗਦੇ ਆਂ, ਟੰਗ ਕੇ ਅੱਗੇ ਕਰਦੇ ਆਂ ਗੱਲ।
ਲਓ ਜੀ, ਅੱਜ ਆਪਾਂ ਆਹ ਜਿਹੜੀ ਨਿੱਪਲ ਵਾਲੀ ਸਿਸਟਮ ਆ ਲੈਣਾ, ਇਹ ਦੇਖੋ ਆਪਾਂ ਇਹਦੇ ਨਾਲ ਬੈਂਚ ਨਾਲ ਉੱਪਰ ਨੀਚੇ ਹੁੰਦਾ ਕਰਤਾ। ਤੇ ਅੱਜ ਦੀ ਮਿਹਨਤ ਨਾਲ ਅਸੀਂ ਆਹ ਇੱਕ ਲਾਈਨ ਹੀ ਹੋਈ ਆ, ਕਾਫੀ ਗਲਤੀਆਂ ਵੀ ਹੋ ਗਈਆਂ ਸੀ ਸਾਤੋਂ। ਤੇ ਜਿਹੜੀ ਉਹ ਤਾਰ ਦਿਖਾ ਕਮਲ, ਜਿਹੜੀ ਆਪਾਂ ਤੋਂ ਫਿਰਕੀ ਵਿੱਚ ਦੀ ਪੈ ਗਈ ਸੀ, ਇਹ ਆ ਕੁੰਡੇ ਵਿੱਚ ਦੀ ਪਾਉਣੀ ਸੀ ਜਿਹੜੀ ਉੱਪਰ ਤਾਰ ਆ। ਪਹਿਲਾਂ ਅਸੀਂ ਫਿਰਕੀ ਵਿੱਚ ਦੀ ਪਾ ਲਈ ਸੀ। ਇਹ ਫਿਰਕੀਆਂ ਵਿੱਚ ਦੀ ਸਿਰਫ ਪਾਈਪ ਲਾਈਨ ਵਾਲੀਆਂ ਤਾਰਾਂ ਚਾਹੀਦੀਆਂ ਨੇ, ਤਾਂ ਕਰਕੇ ਥੋੜੀ ਜੀ ਪ੍ਰੋਬਲਮ ਆ ਗਈ ਸੀ। ਫਿਰ ਇਹ ਦੁਬਾਰੇ ਖੋਲ ਕੇ ਆਪਾਂ ਦੁਬਾਰੇ ਲਾਇਆ। ਤੇ ਬਾਕੀ ਜਿਹੜੀ ਬੈਂਚ ਆ ਇਹ ਆਪਾਂ ਵੈਲਡ ਕਰਤੀ। ਤੇ ਉਹ ਕਸਣ ਨੂੰ ਆਪਾਂ ਜਿਹੜੇ ਆ ਨਟ ਕਸੇ ਨੇ ਇਹਨਾਂ ਦੇ ਆ ਜੂਆਂ ਦੇ, ਇਹਦੇ ਵਾਸਤੇ ਡਰਿੱਲ ਦੀ ਉਹ ਲਿਆਂਦੀ ਸੀ ਨਾ, ਤਾਂ ਕਰਕੇ ਕੰਮ ਵਧੀਆ ਆਸਾਨ ਹੋ ਗਿਆ। ਤਾਂ ਜਿਹੜੀ ਸਾਤੋਂ ਗਲਤੀ ਹੋਈ ਸੀ ਉਹ ਛੇਤੀ ਕਵਰ ਹੋ ਗਈ, ਨਹੀਂ ਤਾਂ ਅਸੀਂ ਅੱਕ ਜਾਂਦੇ, ਚਾਬੀਆਂ ਨਾਲ ਨਟ ਨਹੀਂ ਕੱਸੇ ਜਾਂਦੇ। ਤੇ ਬਾਕੀ ਅੱਜ ਦੀ ਵੀਡੀਓ ਚ ਇੰਨੇ ਸੀ, ਮਿਲਦੇ ਆਂ ਫਿਰ ਕੱਲ ਨੂੰ ਇੱਕ ਨਵੇਂ ਵਲੌਗ 'ਚ ਨਵੀਂ ਗੱਲਾਂ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।